ਵੱਜੇ ਆ ਸ਼ਾਇਦ, ਐਕਸੀਡੈਂਟ ਹੋਇਆ ਕਿਸੇ ਚੀਜ਼ 'ਚ। ਹਾਂਜੀ।
ਕੀ ਹਾਲਾਤ ਹੈ?
ਬਹੁਤ ਜ਼ਿਆਦਾ ਕੰਡੀਸ਼ਨ ਹਾਲਾਤ ਆ ਤੇ ਇਹ ਕਿ ਛੋਟੇ ਬੱਚਿਆਂ ਨੂੰ ਮੋਟਰਸਾਈਕਲ ਨਾ ਹੀ ਫੜਾਇਆ ਜਾਵੇ।
ਇੱਕ ਬੱਚਾ ਹੈ, ਉਹਦੇ ਸਿਰ ਤੇ ਬਹੁਤ ਜ਼ਿਆਦਾ ਸੱਟ ਹੈਗੀ ਹੈ ਕਿ ਉਹਦਾ ਜਿਹੜਾ ਬ੍ਰੇਨ ਹੈ ਉਹ ਆਲਮੋਸਟ ਬਾਹਰ ਹੀ ਹੈਗਾ ਸੀ।
ਦਿਲਪ੍ਰੀਤ।
ਤੇ ਕਿਹੜੀ ਕਲਾਸ ਪੜਦਾ?
9th 'ਚ।
ਤੇ ਕਿੱਥੋਂ ਆ ਰਹੇ ਸੀ ਤੁਸੀਂ ਹੁਣ?
ਅਸੀਂ, ਮੈਂ ਦੂਜੇ ਮੁੰਡਿਆਂ ਨਾਲ।
ਅੱਛਾ, ਤੇ ਕਾਹਤੇ ਆ ਰਹੇ ਹੋ?
ਮੋਟਰਸਾਈਕਲ ਤੇ।
ਮੋਟਰਸਾਈਕਲ ਤੇ?
ਹਾਂਜੀ।
ਤੇ ਕਾਹਦੇ 'ਚ ਵੱਜਾ ਮੋਟਰਸਾਈਕਲ?
ਮੋਟਰਸਾਈਕਲ ਕਿਤੇ ਕਿਸੇ ਚ ਵੀ ਨਹੀਂ।
ਨਹੀਂ ਤੇ ਫਿਰ ਡਿੱਗੇ ਕਿੱਦਾਂ ਤੁਸੀਂ, ਕਾਹਦੇ 'ਚ ਵੱਜੇ?
ਮੈਨੂੰ ਪਤਾ ਨਹੀਂ।
ਹੈਂ?
ਇੰਨਾ ਨਹੀਂ ਜੇ ਪਤਾ।
ਅੱਛਾ, ਪਤਾ ਨਹੀਂ ਲੱਗਾ?
ਹਾਂਜੀ।
ਤੇ ਮੋਟਰਸਾਈਕਲ ਚਲਾਉਣ ਕੌਣ ਡਿਆ ਹੈ?
ਮੁੰਡਾ ਰਿਹਾ ਇੱਕ।
ਉਹ ਕਿਹੜੀ ਕਲਾਸ ਪੜਦਾ ਹੈ?
ਉਹ
ਹੈਂ?
ਉਹ ਵੀ 10th 'ਚ ਪੜ੍ਹਦਾ।
ਆਕਾਸ਼।
ਇਹ ਬੇਟੇ ਦਾ, ਬੱਚੇ ਦਾ ਕੀ ਨਾਮ ਹੈ?
ਏਕਮ।
ਕਿੰਨੀ ਉਮਰ ਹੈ ਇਹਦੀ?
9-10 ਸਾਲ ਹੋਣੀ ਹੈ।
ਹਾਂਜੀ?
9-10 ਸਾਲ ਹੈ।
ਇਹ ਕਿੱਥੋਂ ਆ ਰਹੇ ਸੀ?
ਰਾਏਪੁਰ ਖੁਰਦ।
ਤੇ ਕਿਹੜੀ ਕਲਾਸ ਪੜਦਾ ਹੈ?
ਤੂੰ ਕਲਾਸ ਕਿਹੜੀ ਚ ਪੜਦਾ ਤੁਸੀਂ? ਛੇਵੀਂ ਕਲਾਸ ਚ ਪੜਦਾ ਹੈ, ਸੱਤਵੀਂ ਚ, ਹਾਂਜੀ। ਵਾਪਸ ਆ ਰਹੇ ਸਕੂਲ ਤੋਂ।
ਕਿਹੜੇ ਕਾਹਤੇ ਆ ਰਹੇ?
ਹਾਂਜੀ।
ਕਾਹਤੇ ਸੀਗੇ?
ਬਾਈਕ ਤੇ ਹੀ ਹੈ, ਮੋਟਰਸਾਈਕਲ ਤੇ ਹੀ ਹੈ। ਹਾਂਜੀ। ਵੱਜੇ ਆ ਸ਼ਾਇਦ, ਐਕਸੀਡੈਂਟ ਹੋਇਆ ਕਿਸੇ ਚੀਜ਼ 'ਚ।
ਐਕਸੀਡੈਂਟ ਹੋ ਗਿਆ?
ਹਾਂਜੀ।
ਹੁਣ ਕੀ ਹਾਲਾਤ ਹੈ?
ਬਹੁਤ ਜ਼ਿਆਦਾ ਕੰਡੀਸ਼ਨ ਹਾਲਾਤ ਆ ਤੇ ਇਹ ਕਿ ਛੋਟੇ ਬੱਚਿਆਂ ਨੂੰ ਮੋਟਰਸਾਈਕਲ ਨਾ ਹੀ ਫੜਾਇਆ ਜਾਵੇ।
ਤੁਹਾਡੇ?
ਮੇਰਾ ਨਾਂ ਗੁਰਜੀਤ ਸਿੰਘ ਆ।
ਭਾਜੀ, ਕੀ ਗੱਲ ਹੋਈ ਇਹਨਾਂ ਨੂੰ ਜਿਹੜਾ ਇੱਥੇ?
ਮੈਂ ਜੀ ਨਾਲੇ ਤੋਂ ਪਿੰਡ ਨੂੰ ਜਾਣ ਡਿਆ, ਮੈਂ ਵੇਖਿਆ ਰਾਹ 'ਚ ਐਕਸੀਡੈਂਟ ਹੋਇਆ। ਦਾ ਇਹਨਾਂ ਚੁੱਕ ਕੇ ਭਾਜੀ ਹੁਣੀ ਨਾਲ ਆਏ ਆ, ਇਹ ਜਗਰਾਉਂ ਤੋਂ। ਅਸੀਂ ਇਹ ਵੀ ਨਾਲੇ ਤੋਂ ਜਾਣ ਡਏ ਸੀ ਅੰਮ੍ਰਿਤਸਰ ਨੂੰ। ਫਿਰ ਆਪਾਂ ਗੱਡੀ 'ਚ ਲੈ ਕੇ ਆ ਗਏ ਇੱਥੇ ਤੇ ਇੱਥੇ ਪਹੁੰਚਾ ਤੇ ਹਸਪੀਟਲ।
ਪਤਾ ਲੱਗਾ ਐਕਸੀਡੈਂਟ ਕਿੱਦਾਂ ਹੋਇਆ ਜੀ?
ਨਹੀਂ, ਇਹ ਬਾਰੇ ਨਹੀਂ ਪਤਾ ਲੱਗਾ। ਅਸੀਂ ਤੇ ਉਸ ਵੇਲੇ ਚੁੱਕ ਕੇ ਲੈ ਕੇ ਆ ਗਏ। ਇਹ ਬੱਚੇ ਮੋਟਰਸਾਈਕਲ ਤੇ ਦੱਸਿਆ ਗਿਆ।
ਮੋਟਰਸਾਈਕਲ ਤੇ?
ਹਾਂਜੀ।
ਅੱਗੇ ਕਿਸ ਚੀਜ਼ 'ਚ ਵੱਜੇ, ਪਤਾ ਲੱਗਾ ਕਾਹਤੇ ਵੱਜੇ?
ਆਟੋ 'ਚ ਆਖਣ ਡੇ ਵੱਜੇ ਆ, ਇਹ ਜਿਹੜਾ ਛੋਟਾ ਹਾਥੀ ਹੁੰਦਾ ਉਹ 'ਚ ਆਂਦੇ।
ਸਾਡੇ ਕੋਲ ਤਿੰਨ ਬੱਚੇ ਆਏ ਨੇ। ਇਹ ਬੱਚੇ ਪਹਿਲਾਂ ਸਾਡੇ ਵਾਸਤੇ ਅਨਨੋਨ ਪੇਸ਼ੈਂਟ ਸੀ। ਇਹਨਾਂ ਨੂੰ ਇੱਕ ਰੈਂਡਮ ਪਰਸਨ ਲੈ ਕੇ ਆਏ ਨੇ ਹਿਊਮੈਨਿਟੀ ਦੇ ਬੇਸਿਸ ਤੇ। ਸਕੂਲ ਗੋਇੰਗ ਬੱਚੇ ਹੈਗੇ ਆ। ਜਿੱਥੋਂ ਤੱਕ ਆਈਡੀਆ ਹੈਗਾ ਕਿ ਇਹ ਮੋਟਰਸਾਈਕਲ ਤੇ ਹੈਗੇ ਸੀ, ਇਹਨਾਂ ਦਾ ਐਕਸੀਡੈਂਟ ਹੋਇਆ। ਤਿੰਨ ਬੱਚੇ ਆਏ ਆ। ਦੋ ਬੱਚਿਆਂ ਦੇ ਵਿੱਚੋਂ ਦੋ ਬੱਚਿਆਂ ਦੀ ਹਾਲਤ ਬਹੁਤ ਹੀ ਖਰਾਬ ਹੈਗੀ ਹੈ। ਇੱਕ ਬੱਚਾ ਹੈ, ਉਹਦੇ ਸਿਰ ਤੇ ਬਹੁਤ ਜ਼ਿਆਦਾ ਸੱਟ ਹੈਗੀ ਹੈ ਕਿ ਉਹਦਾ ਜਿਹੜਾ ਬ੍ਰੇਨ ਹੈ ਉਹ ਆਲਮੋਸਟ ਬਾਹਰ ਹੀ ਹੈਗਾ ਸੀ। ਉਸ ਪੇਸ਼ੈਂਟ ਨੂੰ ਅਸੀਂ ਰੈਫਰ ਕੀਤਾ ਹੈ ਗੁਰੂ ਨਾਨਕ ਹਸਪਤਾਲ ਤੋਂ, ਇੱਥੋਂ ਪੂਰੀ ਪ੍ਰੋਪਰ ਫਸਟ ਏਡ ਦੇ ਕੇ। ਦੂਜੇ ਪੇਸ਼ੈਂਟ ਨੂੰ ਵੀ ਅਸੀਂ ਪ੍ਰੋਪਰ ਫਸਟ ਏਡ ਦੇ ਕੇ ਗੁਰੂ ਨਾਨਕ ਹਸਪਤਾਲ 'ਚ ਰੈਫਰ ਕੀਤਾ ਹੋਇਆ ਹੈ।
ਏਜ ਕਿੰਨੀ ਕੁ ਸੀ ਮੈਮ ਬੱਚੇ?
ਦੋਨਾਂ ਦੀ ਏਜ ਨੀਅਰ ਅਬਾਊਟ 10 ਕੁ ਸਾਲ ਹੋਏਗੀ।
ਤੀਸਰੇ ਪੇਸ਼ੈਂਟ ਦੀ ਕੀ ਹਾਲਤ?
ਤੀਸਰਾ ਪੇਸ਼ੈਂਟ ਬਿਲਕੁਲ ਠੀਕ ਹੈ। ਪੇਸ਼ੈਂਟ ਦੇ ਸਿਰ ਤੇ ਹਲਕੀ ਜਿਹੀ ਇੱਕ ਲੈਸਰੇਟਿਡ ਵੂੰਡ ਹੈਗਾ ਹੈ, ਜੋ ਕਿ ਇੱਥੇ ਮੈਨੇਜੇਬਲ ਹੈਗਾ ਸਾਡੇ ਹਸਪਤਾਲ ਦੇ ਵਿੱਚ ਹੀ। ਉਹਨੂੰ ਆਪਾਂ ਆਬਜ਼ਰਵੇਸ਼ਨ ਦੇ ਵਿੱਚ ਰੱਖਿਆ ਹੋਇਆ, ਲੋੜ ਪੈਣ ਤੇ ਆਪਾਂ ਉਹਨਾਂ ਦਾ ਇੱਕ ਸੀਟੀ ਸਕੈਨ ਕਰਵਾਉਣਾ ਹੈ। ਐਜ਼ ਸੱਚ ਪੇਸ਼ੈਂਟ ਖਤਰੇ ਤੋਂ ਬਾਹਰ ਹੈਗਾ।
ਕਿੱਥੇ ਰੈਫਰ ਕੀਤਾ ਹੈ?
ਦੋ ਬੱਚਿਆਂ ਨੂੰ ਅਸੀਂ ਗੁਰੂ ਨਾਨਕ ਹਸਪਤਾਲ ਰੈਫਰ ਕੀਤਾ ਹੈ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ। 25 ਸਾਲ ਦਾ ਤਜਰਬਾ, 9 ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ 8725040658, 8725040658।